ਅੱਜ ਫਾਦਰ ਹੁੰਦੇ ਹੋਰ ਵੀ, ਤਾਂ ਕਰਕੇ ਫਿਰ ਜ਼ਿਆਦਾ ਹੋ ਗਿਆ ਮੈਨੂੰ ਵੀ ਵਾਕਈ ਉਹਨਾਂ ਦੀ ਥਾਂ ਤੇ ਕੋਈ ਨਹੀਂ ਲੈ ਸਕਦਾ। ਬਿਲਕੁਲ ਖੁਸ਼ੀ ਵੱਖਰੀ ਹੋਣੀ, ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋਣੀ, ਮੇਰੇ ਤੋਂ ਵੀ ਜ਼ਿਆਦਾ ਖੁਸ਼ੀ ਵੀ ਉਹ ਆਪਣੇ ਮੁਕਾਮ ਤੇ ਪਹੁੰਚ ਰਿਹਾ, ਜਿਹੜਾ ਉਹਨੇ ਮਤਲਬ ਨਿਸ਼ਾਨਾ ਰੱਖਿਆ ਸੀਗਾ, ਆਪਣੇ ਨਿਸ਼ਾਨੇ ਤੇ ਪਹੁੰਚ ਰਿਹਾ। ਸੰਸਕਾਰ ਕਰਦੇ ਉੱਥੋਂ ਕਹਿੰਦੇ ਬਾਡੀ ਲੈ ਜਾਓ ਚੁੱਕ ਕੇ, ਉਹ ਤੋਂ ਮੈਨੂੰ ਬਹੁਤ ਮਤਲਬ ਅੰਦਰੋਂ ਫੀਲ ਹੋਇਆ ਜਿਵੇਂ ਨਾ।
Jayy Randhawa ਦੇ ਮਮ- ਜਿਹੜੇ ਮਦਰ ਨੇ, ਜਿਹੜੇ ਮਾਂ ਨੇ, ਉਹ ਸਾਡੇ ਨਾਲ ਮੌਜੂਦ ਨੇ। ਮੈਮ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਪੁੱਤ ਦੇ ਅੱਜ ਮੂਵੀ ਦੇ ਲਈ, ਅੱਜ ਪ੍ਰੀਮੀਅਰ ਹੈ।
ਹਾਂਜੀ,
ਸੋ ਬਹੁਤ ਇਮੋਸ਼ਨਲ ਵੀ ਹੋਏ ਤੁਸੀਂ।
ਬਹੁਤ।
ਕਿਉਂ? ਅੱਛਾ, ਕੀ ਚੀਜ਼ ਇਮੋਸ਼ਨਲ, ਕਿਸ ਚੀਜ਼ ਨੇ ਇਮੋਸ਼ਨਲ ਕੀਤਾ ਵਾ?
ਮੈਨੂੰ ਲਾਸਟ ਮੂਮੈਂਟ ਤੇ ਜਦ ਅਹ, ਭੈਣ ਦਾ ਸੰਸਕਾਰ ਕਰਦੇ ਉੱਥੋਂ ਕਹਿੰਦੇ ਬਾਡੀ ਲੈ ਜਾਓ ਚੁੱਕ ਕੇ, ਉਹ ਤੋਂ ਮੈਨੂੰ ਬਹੁਤ ਮਤਲਬ ਅੰਦਰੋਂ ਫੀਲ ਹੋਇਆ ਜਿਵੇਂ ਨਾ।
ਉਹ ਚੀਜ਼ ਨੇ ਸਾਨੂੰ ਵੀ ਬੜਾ, ਮਤਲਬ ਉਹ ਸੀਨ ਤੁਸੀਂ ਵੇਖ ਲਓ ਕਿ ਕਿੰਨਾ ਰੀਅਲਿਸਟਿਕ ਲੱਗ ਰਿਹਾ ਸੀਗਾ।
ਰੀਅਲ, ਬਿਲਕੁਲ ਰੀਅਲ ਲੱਗ ਰਹੀ ਸੀ ਨਾ ਉਦੋਂ, ਫਿਰ ਮੈਂ ਨਹੀਂ ਆਪਣੇ ਆਪ ਨੂੰ ਕੰਟਰੋਲ ਕਰ ਸਕੀ।
ਜਦੋਂ ਸਾਡੀ ਅਹ, ਜੈ ਨਾਲ ਇੰਟਰਵਿਊ ਹੋਈ ਸੀ, ਅਸੀਂ ਮੈਂ ਪੁੱਛਿਆ ਸੀਗਾ ਕਿ ਤੁਹਾਡੇ ਮਦਰ ਜਾਂਦੇ ਫਿਲਮਾਂ ਵੇਖਣ? ਕਹਿੰਦੇ ਹਾਂ ਜਾਂਦੇ ਆ। ਕਹਿੰਦੇ ਪਿਛਲੀ ਫਿਲਮ ਨਾ ਮੇਰੇ ਨਾਲ ਅਹ, ਮੰਮਾ ਦੇ ਜਿਹੜੇ ਨਾਲ ਦੇ ਫਰੈਂਡ ਸੀਗੇ, ਆਂਟੀਆਂ ਨੂੰ ਲੈ ਕੇ ਗਏ ਸੀਗੇ ਹਨ।
ਉਹਨਾਂ ਨਾਲ ਲੈ ਕੇ ਗਏ ਸੀਗੇ, ਹਾਂਜੀ।
ਤੇ ਇਸ ਵਾਰ ਵੀ ਕੱਲ ਲੈ ਕੇ ਜਾਓਗੇ?
ਕੱਲ, ਹਾਂਜੀ ਹਾਂਜੀ, ਕੱਲ ਜਾਵਾਂਗੇ ਲੈ ਕੇ। ਉਹਨਾਂ ਨੂੰ ਤਾਂ ਮੈਂ ਅੱਜ ਕਿਹਾ ਸੀਗਾ, ਫਿਰ ਇਹ ਕਹਿੰਦੇ ਨਹੀਂ ਇੰਨੇ ਜਾਣੇ ਨਹੀਂ ਮੰਮਾ ਖੜਨੇ, ਆਪਾਂ ਕੱਲ ਚੱਲ ਜਿਓ ਤੁਸੀਂ। ਮੈਂ ਠੀਕ ਆ, ਓਕੇ।
ਇੱਕ ਇਮੋਸ਼ਨਲ ਜਿੱਦਾਂ ਤੁਸੀਂ ਇੱਥੇ ਵੀ ਸਟੇਜ ਤੇ ਵੀ ਹੋਏ ਹੈ ਨਾ, ਅੰਦਰ ਵੀ ਇਮੋਸ਼ਨ ਆ ਰਹੀ, ਜੈ ਰੋਕ ਰਿਹਾ ਸੀ ਤੁਹਾਨੂੰ ਕਿ ਤੁਸੀਂ ਨਾ ਰੋਵੋ।
ਹਾਂ, ਹਾਂਜੀ ਹਾਂਜੀ, ਉਹ ਰੋਕ ਤੇ ਰਿਹਾ ਸੀ, ਪਰ ਇਮੋਸ਼ਨ ਤੇ ਕੁਦਰਤੀ ਆ ਨਾ, ਇਹਨਾਂ ਨੂੰ ਕੌਣ ਕੰਟਰੋਲ ਕਰ ਸਕਦਾ ਹੈ ਨਾ।
ਬਿਲਕੁਲ।
ਉਹ ਤੇ ਫਿਰ ਹੁਣ ਫਾਦਰ ਦੀ ਗੱਲ ਕਰ ਰਹੇ ਸੀਗੇ, ਅੱਜ ਫਾਦਰ ਹੁੰਦੇ ਹੋਰ ਵੀ, ਤਾਂ ਕਰਕੇ ਫਿਰ ਜ਼ਿਆਦਾ ਹੋ ਗਿਆ ਮੈਨੂੰ ਵੀ ਵਾਕਈ ਉਹਨਾਂ ਦੀ ਥਾਂ ਤੇ ਕੋਈ ਨਹੀਂ ਲੈ ਸਕਦਾ।
ਇੱਕ ਇੱਕ ਹਸਬੈਂਡ ਵਾਈਫ ਦੇ ਵਿੱਚ ਨਾ ਜ਼ਿਆਦਾ ਡਿਸਕਸ਼ਨ ਹੁੰਦੀ ਹੈ ਜਦੋਂ ਬੱਚੇ ਹੋ ਜਾਂਦੇ ਆ, ਹੈ ਨਾ? ਉਹ ਕੀ ਡਿਸਕਸ਼ਨ ਹੁੰਦੀ ਸੀ ਜੈ ਦੇ ਬਾਰੇ ਕਿ ਇਹ ਕੀ ਕਰੇਗਾ ਲਾਈਫ ਦੇ ਵਿੱਚ ਜਾਂ ਕਿੱਦਾਂ?
ਹਾਂ, ਹੁੰਦੀ ਸੀਗੀ, ਪਰ ਮ, ਮਤਲਬ ਜਦੋਂ ਉਹਨਾਂ ਨੂੰ ਇੱਕਦਮ ਪ੍ਰੋਬਲਮ ਆ ਗਈ, ਉਸ ਤੋਂ ਬਾਅਦ ਫਿਰ ਉਹਨਾਂ ਦਾ ਕੋਈ ਖਿਆਲ ਨਹੀਂ ਸੀ ਇਸ ਚੀਜ਼ ਵਿੱਚ ਲਾਸਟ ਮੂਮੈਂਟ ਤੇ।
ਜਿੰਨਾ ਇੱਕ ਮਾਂ ਨੂੰ ਅੱਜ ਖੁਸ਼ੀ ਹੈ ਨਾ, ਮੈਨੂੰ ਲੱਗਦਾ ਉਨੇ ਕਿ ਇੱਕ ਪਤਨੀ ਨੂੰ ਹੈ ਨਾ ਇਹ ਵੀ ਦੁੱਖ ਹੈ ਕਿ ਅੱਜ ਜੀਵਨ ਸਾਥੀ ਨਾਲ ਹੁੰਦੇ, ਜੈ ਦੇ ਪਾਪਾ ਨਾਲ ਹੁੰਦੇ ਤੇ ਅੱਜ ਕੁਝ ਹੋਰ, ਇੱਥੇ ਅੱਜ ਇੱਕ ਵੱਖਰੀ ਰੌਣਕ ਹੋਣੀ ਸੀ।
ਵੱਖਰੀ ਹੁੰਦੀ, ਬਿਲਕੁਲ ਖੁਸ਼ੀ ਵੱਖਰੀ ਹੋਣੀ, ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋਣੀ, ਮੇਰੇ ਤੋਂ ਵੀ ਜ਼ਿਆਦਾ ਖੁਸ਼ੀ ਕਰ ਵੀ ਉਹ ਆਪਣੇ ਮੁਕਾਮ ਤੇ ਪਹੁੰਚ ਰਿਹਾ, ਜਿਹੜਾ ਉਹਨੇ ਮਤਲਬ ਨਿਸ਼ਾਨਾ ਰੱਖਿਆ ਸੀਗਾ, ਆਪਣੇ ਨਿਸ਼ਾਨੇ ਤੇ ਪਹੁੰਚ ਰਿਹਾ। ਵੀ ਚਲੋ ਸਾਡਾ ਤੇ ਇਹੀ ਸੀ ਕਿ ਆਪਾਂ ਇਹਨਾਂ ਨੂੰ ਮੈਡੀਕਲ ਲਾਈਨ 'ਚ ਪਾਇਆ ਵਾ, ਇਹਨੇ ਡਾਕਟਰ ਬਣਨਾ ਹੈਗਾ ਹੈ ਨਾ, ਤੇ ਉਹ ਤੇ ਪਤਾ ਨਹੀਂ ਵੀ ਉਹਨਾਂ ਡਾਕਟਰ ਦੀ ਥਾਂ ਤੇ ਐਕਟਰ ਬਣਨਾ ਹੈਗਾ। ਉਹਨੇ ਤਾਂ ਫਿਰ ਆਪਣੇ ਸੁਪਨੇ ਪੂਰੇ ਕੀਤੇ, ਸਾਡੇ ਵੀ ਚਲੋ ਜਿੰਨੇ ਹੋ ਗਏ ਉਹ ਕਰ ਸਕਿਆ ਹੈ ਨਾ।
ਇਹ ਦਰਸ਼ਕਾਂ ਦੇ ਦਿਲ ਦਾ ਡਾਕਟਰ ਬਣ ਗਿਆ ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਇਹ ਗੱਲ ਠੀਕ ਆ ਤੁਹਾਡੀ।
ਸੋ ਅੱਜ ਤਾਂ ਚਲੋ ਫਿਲਮ ਜਿਹੜੀ ਹੈ ਪ੍ਰੀਮੀਅਰ ਅਸੀਂ ਲੋਕੀ ਦੇਖ ਰਹੇ ਆ, ਜਿਹੜੇ ਆਪਾਂ ਮੀਡੀਆ ਵਾਲੇ ਆ ਜਾਂ ਆਮ ਲੋਕੀ ਜਿਹੜੇ ਹੈ ਤੇ ਉਹ ਵੇਖਣ ਆਏ ਹੋਏ ਆ। ਕੱਲ ਦੇ ਲਈ ਰੰਧਾ ਜੇ ਨੂੰ ਤਾਂ ਬੜੀ ਹੋਏਗੀ ਹੈ ਨਾ ਕਿ ਕੱਲ ਕੀ ਰਿਸਪੌਂਸ ਜਾਏਗਾ, ਬਟ ਤੁਹਾਨੂੰ ਅੰਦਰ ਨਰਵਸਨੈਸ ਹੈਗੀ ਹੈ ਮਾਂ ਨੂੰ? ਤੁਹਾਨੂੰ ਹਰ ਵਾਰ ਜਿਹੜੀ ਵੀ ਉਹਦੀ ਫਿਲਮਾਂ ਹੁੰਦੀਆਂ ਰਿਲੀਜ਼ ਹੁੰਦੀ ਨਰਵਸਨੈਸ?
ਮੈਨੂੰ ਨਰਵਸ ਇਹ ਹੁੰਦਾ ਕਿ ਮਤਲਬ ਜਦੋਂ ਚੀਜ਼ ਵਧੀਆ ਬਣੀ ਹੈ ਤੇ ਸਾਰੇ ਜਾਣੇ ਪਸੰਦ ਕਰਨਗੇ, ਸਾਰੇ ਵੇਖਣ ਜਾਣਗੇ।
ਜਾਣਗੇ ਵੇਖਣਾ ਹੈ ਨਾ।
ਤੇ ਮਤਲਬ ਜਦੋਂ ਚੀਜ਼ ਹੀ ਨਾ ਵਧੀਆ ਹੋਊ ਤੇ ਫਿਰ ਮ, ਚਾਰ ਜਣੇ ਆਣ ਕੇ ਦੱਸਣਗੇ ਨਾ ਵੀ ਬਹੁਤ ਵਧੀਆ ਬਣੀ ਹੈ ਨਾ। ਅੱਜ ਦਾ ਮੈਸੇਜ ਵੀ ਜਾਏਗਾ ਨਾ ਵੀ ਹੈ ਨਾ ਵੀ ਵਧੀਆ ਚੀਜ਼ ਬਣੀ ਆ, ਜਿਹੜੀ ਪਹਿਲੇ ਨਹੀਂ ਬਣੀ, ਇਹ ਹੁਣ ਆ।
ਬਿਲਕੁਲ
ਪਰਿਵਾਰਕ ਰਿਸ਼ਤਿਆਂ ਦੀ ਫਿਲਮ ਆ, ਸਿਸਟਮ ਵਿਗੜੇ ਦੀ ਫਿਲਮ ਆ, ਹੈ ਨਾ, ਸਾਰਾ ਕੋਈ ਵੇਖਣਗੇ, ਹੈ ਨਾ।
ਜੀ।
ਹਾਂ ਹਾਂਜੀ, ਬਿਲਕੁਲ ਕਦੀ, ਪਰ ਉਹ ਮੈਂ ਪਹਿਲਾਂ ਫਿਲਮਾਂ 'ਚ ਨਹੀਂ ਇੰਨਾ ਕਰਦੀ ਹੋਈ, ਹੁਣ ਇਹਦੇ ਵਿੱਚ ਇਹਦੇ ਵਿੱਚ ਚੱਲ ਗਿਆ ਮੇਰਾ।
ਤੁਸੀਂ ਐਕਸ਼ਨ ਇੰਜੋਏ ਕਰਦੇ ਹੋ? ਫੇਰ
ਸ਼ੂਟਰ ਫਿਲਮ ਤਾਂ ਮੈਂ ਦੇਖੀ ਪਾਣੀ ਪੀ ਪੀ ਕੇ, ਉਹਦੇ ਵਿੱਚ ਬਹੁਤ।
ਦੇਖ ਲਓ, ਤੁਸੀਂ ਮੁੜ ਕੇ ਡਾਂਟਿਆ, ਦੇਖ ਲਓ ਮੈਂ ਪਾਣੀ ਪੀ ਵੀ ਫਿਲਮ ਵੇਖੀ ਆ, ਚੈੱਕ ਕਰ।
ਸਹੀ ਗੱਲ, ਮੈਂ ਮੈਂ ਦੇਖ ਨਹੀਂ ਸਕਦੀ ਉਹ 'ਚ ਨਾ ਜ਼ਿਆਦਾ ਐਕਸ਼ਨ, ਤੇ ਇਸ ਕਰਕੇ ਮੈਂ ਉਹ ਪਹਿਲੀ ਫਿਲਮ ਵੇਖੀ ਸੀ ਐਕਸ਼ਨ ਵਾਲੀ।
ਜੇ ਦੀਆਂ ਜ਼ਿਆਦਾਤਰ ਫਿਲਮਾਂ ਜਿਹੜੀਆਂ ਐਕਸ਼ਨ ਵਾਲੀਆਂ ਹੈਗੀਆਂ ਹੈ ਨਾ, ਕੀ ਅਸਲ ਜ਼ਿੰਦਗੀ ਦੇ ਵਿੱਚ ਜੈ ਜਿਹੜੇ ਆ ਉਹ ਥੋੜੇ ਲੜਾਕੇ ਟਾਈਪ ਦੇ ਆ ਕਿ ਬਿਲਕੁਲ ਸ਼ਾਂਤ ਸੁਭਾਅ ਹੈ?
ਨਹੀਂ ਨਹੀਂ ਨਹੀਂ, ਬਿਲਕੁਲ, ਹਾਂ, ਬਿਲਕੁਲ ਸ਼ਾਂਤ ਨਹੀਂ, ਲੜਾਕੇ ਨਹੀਂ ਹੈਗੇ ਉਹ।
ਲੜਾਕੇ ਨਹੀਂ, ਕਦੀ ਲਾਮਾ ਨਹੀਂ ਆਇਆ ਹੋਣਾ ਘਰ ਤੇ?
ਨਾ ਨਾ ਨਹੀਂ, ਬਿਲਕੁਲ ਨਹੀਂ।
ਨਹੀਂ ਤਾਂ ਹੁੰਦਾ ਨਾ ਕਿ ਬਚਪਨ ਦੇ ਵਿੱਚ ਜਵਾਕ ਕੁੱਟ ਆਂਦਾ ਕਿਸੇ ਨੂੰ, ਹੈ ਨਾ, ਉਹ ਚੀਜ਼ਾਂ ਕਦੀ ਨਹੀਂ ਹੋਈਆਂ?
ਨਹੀਂ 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 ਨਹੀਂ, ਕੁੱਟਦਾ ਕੁੱਟਦਾ ਮਾਰਦਾ ਨਹੀਂ ਕਿਸੇ ਨੂੰ, ਬਸ ਆਪਣੇ ਹੀ ਜਿਵੇਂ ਸਟੱਡੀ ਕਰਨ ਭੇਜਣਾ ਤੇ ਉਹ ਕਰਾਟੇ ਨੂੰ ਚੱਲ ਜਾਣਾ, ਕਰਾਟੇ ਕਰੂਟੇ ਕਰਦੇ ਰਹਿਣਾ।
ਜੀ, ਕਰਾਟੇ ਕਰਦੇ ਰਹੇ।
ਹਾਂਜੀ, ਉਸ ਤੋਂ ਬਾਅਦ ਫਿਰ ਪਲੱਸ ਵਨ ਟੂ ਜਦੋਂ ਉਹ ਸਟੰਟ ਚੱਲ ਗਏ, ਸਟੰਟ ਕਰਨ ਲੱਗ ਗਏ, ਫਿਰ ਉਹ ਸ਼ੋਅ ਆ ਗਿਆ ਕੈਮ ਟੀਵੀ ਤੇ ਸਟੰਟ ਮਹੀਨੇ ਉੱਥੇ ਚੱਲ ਗਿਆ।
ਸਟੰਟਮੈਨੀਆ, ਹਾਂਜੀ।
ਐਵੇਂ ਬਸ ਆਪਣਾ ਉਹਦਾ ਜਿੱਧਰ ਉਧਰ ਸ਼ੌਕ ਸੀ, ਆਪਣੇ ਸ਼ੌਕ ਪੂਰੇ ਕਰਦਾ ਗਿਆ।
ਫਿਲਮ ਦੀ ਪ੍ਰਮੋਸ਼ਨ ਦੌਰਾਨ ਅਸੀਂ ਜੈ ਨੂੰ ਪੁੱਛਿਆ ਸੀਗਾ ਕਿ ਜੈ, ਮ- ਤੁਹਾਡੇ ਮਦਰ ਨੂੰ ਵਿਆਹ ਦਾ ਵੀ ਹੈਗਾ ਹੈ, ਕਿਉਂਕਿ ਫਿਲਮਾਂ ਤਾਂ ਤੁਹਾਡੀਆਂ ਚੱਲ ਰਹੀਆਂ, ਕਿ ਵਿਆਹ ਕਰਨਾ ਹੈ ਕਿ ਕੀ ਤੁਹਾਡੇ ਤੇ ਕਹਿ ਰਹੇ ਆ ਤੁਹਾਨੂੰ ਬਾਰ-ਬਾਰ?
ਨਹੀਂ, ਵਿਆਹ ਦਾ ਤੇ ਹੈਗਾ ਨਹੀਂ, ਉਹ ਤੇ ਮੈਂ ਕਹੀ ਜਾਂਦੀ ਆ, ਬਾਰ-ਬਾਰ ਕਹੀ ਜਾਂਦੀ ਕਿ ਵਿਆਹ ਵੀ ਜ਼ਰੂਰੀ ਆ, ਮੈਂ ਘਰ ਇਕੱਲੀ ਆ, ਆਪਾਂ ਚੱਲ ਦੋ ਜਣੀਆਂ ਤੇ
ਦੋ ਜਣੀਆਂ ਹੋ ਜਾਣਗੀਆਂ।
ਇਸ ਲਈ।
ਤੁਸੀਂ ਲੱਭ ਰਹੇ ਹੋ ਆਪਣੇ ਵੱਲੋਂ?
ਮੈਂ ਕਹਿੰਦੀ ਕਿ ਤੁਸੀਂ ਤੁਹਾਨੂੰ ਜਿਹੜੀ ਪਸੰਦ ਆਉਂਦੀ ਹੈ ਨਾ, ਤੁਸੀਂ ਲੈ ਆਵੋ, ਮੈਨੂੰ ਨੀ ਕੋਈ ਵੀ ਹੈਗਾ।
ਸਾਡੀ ਮਾਵਾਂ ਕਿੰਨੀਆਂ ਪਿਆਰੀਆਂ ਹੁੰਦੀਆਂ ਯਾਰ, ਮਤਲਬ ਕਹਿ ਰਹੇ ਕਿ ਜੋ ਤੁਹਾਨੂੰ ਪਸੰਦ ਹੈ ਖੁੱਲੀ ਛੋਟ ਹੈ,
ਹਾਂ, ਉਹ ਲੈ ਖੁਦ ਲੈ ਆਓ ਬਸ।
ਬਸ ਇਹ ਹੈ ਕਿ ਇੱਕ ਸਾਥ ਮਿਲ ਜਾਵੇ ਨਾਲ, ਹੈ ਨਾ?
ਹਾਂ, ਸਾਥ ਮਿਲ ਜਾਵੇ, ਚਲੋ ਫੇਰ ਵੀ ਸਾਥ ਵੀ ਮਿਲ ਜਾਵੇ, ਨਾਲੇ ਕਰਨਾ ਤੇ ਹੈਗਾ ਹੀ ਆ ਨਾ, ਇਹ ਤੇ ਜ਼ਰੂਰੀ ਆ ਨਾ।
ਹਾਂ ਬਿਲਕੁਲ, ਤੁਸੀਂ ਪਾਓ ਪ੍ਰੈਸ਼ਰ, ਲਗਾਤਾਰ ਪ੍ਰੈਸ਼ਰ ਪਾਈ ਚਲੋ, ਛੇਤੀ ਹੋ ਜਾਊਗਾ।
ਹਾਂ, ਠੀਕ ਆ ਜੀ।
ਬਟ ਨਹੀਂ, ਦਿਲੋਂ ਬਹੁਤ ਦੁਆਵਾਂ ਤੁਹਾਨੂੰ, ਹੈ ਨਾ, ਔਰ ਇੱਕ ਮਾਂ ਦੀ ਦੁਆ ਤੇ ਨਾਲ ਹੁੰਦੀ ਹੈ, ਪਰ ਮੈਨੂੰ ਲੱਗਦਾ ਕਿ ਤੇ ਪੰਜਾਬ ਦੀਆਂ ਬਹੁਤ ਸਾਰੀਆਂ ਮਾਵਾਂ ਨੇ ਜਿਹੜੀਆਂ ਬਹੁਤ ਉ- ਉਮੀਦਾਂ ਹੈ ਤੇ ਬਹੁਤ ਪਿਆਰ ਦਿੰਦੀਆਂ ਨੇ ਜੈ ਨੂੰ।
ਬਹੁਤ ਪਿਆਰ ਕਰਦੇ ਜਿਹੜੇ ਬਹੁਤ ਵਧੀਆ, ਹਾਂਜੀ ਹਾਂਜੀ, ਬਿਲਕੁਲ ਸਭ।
ਸੋ ਇਹੀ ਕਹਾਂਗੇ ਕੱਲ ਦਾ ਜਿਹੜਾ ਸ਼ੁੱਕਰਵਾਰ ਚੜੇਗਾ, ਹੈ ਨਾ, ਜੇ ਜੱਟ ਵਿਗੜ ਗਿਆ ਦੇ ਲਈ ਬਹੁਤ ਵਧੀਆ ਹੋਵੇ, ਜੈ ਲਈ ਬਹੁਤ ਵਧੀਆ ਹੋਵੇ।
ਵਧੀਆ ਹੋਵੇ ਜੀ, ਸਾਰੇ ਜਾਣੇ ਆਉਣ ਤੇ ਫਿਲਮ ਦੇਖਣ ਆਣ ਕੇ, ਉਹ ਬਣਾਈ ਜਾਂਦਾ ਨਾਲ।
ਨਾਲ ਦੇ ਨਾਲ ਵੀਡੀਓਜ਼ ਵੀ ਚੱਲਦੀਆਂ ਰਹਿੰਦੀਆਂ, ਹੈ ਨਾ। ਜਾਓ, ਜੈ ਮੈਨੂੰ ਲੱਗਦਾ ਅੰਦਰ ਨੇ,
ਹਾਂਜੀ, ਪਤਾ ਨਹੀਂ ਕਿੱਧਰ।
ਬਟ ਇਹ ਹੈ ਕਿ ਬਹੁਤ ਬਹੁਤ ਮੁਬਾਰਕਬਾਦ ਐਂਡ ਤੁਸੀਂ ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ। ਮਾਵਾਂ ਨਾ ਹੱਸਦੀਆਂ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ, ਤੁਸੀਂ ਪਲੀਜ਼ ਹੱਸਦੇ ਰਿਹਾ ਕਰੋ ਹਮੇਸ਼ਾ।
ਓਕੇ ਜੀ, thank you, thank you ਜੀ।
Thank you so much, thank you ਜੀ। ਸੋ ਇਸ ਸਾਡੇ ਨਾਲ Jayy Randhawa ਦੀ ਮਦਰ।